ਖਾਸ ਤੌਰ ਤੇ ਜਿਹੜੇ ਵਿਕਾਸ ਦੇ ਕੰਮ ਨੇ, ਉਹਨਾਂ ਤੇ ਧਿਆਨ ਦਿੱਤਾ ਜਾਵੇ, ਵਿਕਾਸ ਮੁੱਦਿਆਂ ਨੂੰ ਉਭਾਰਿਆ ਜਾਵੇ। ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਦਿੱਲੀ ਦੀ ਜਿਹੜੀ ਵਿਧਾਨ ਸਭਾ ਦੀ ਇਲੈਕਸ਼ਨ ਤੋਂ ਬਾਅਦ ਪਾਰਟੀ ਦੀ ਨੈਸ਼ਨਲ ਲੀਡਰਸ਼ਿਪ ਨੇ ਸਾਡੀ ਇੱਕ ਮੀਟਿੰਗ ਕੱਲ੍ਹ ਸੱਦੀ ਸੀ, ਜਿਹਦੇ ਵਿੱਚ ਸਾਰੇ ਵਿਧਾਇਕ ਸਾਹਿਬਾਨ ਸ਼ਾਮਲ ਹੋਏ ਸੀ, ਜਿਹਦੇ ਅੰਦਰ ਪੰਜਾਬ ਨੂੰ ਵੀ ਲੈ ਕੇ ਚਰਚਾ ਹੋਈ, ਦਿੱਲੀ ਨੂੰ ਵੀ ਲੈ ਕੇ ਚਰਚਾ ਹੋਈ ਕਿ 3 ਸਾਲਾਂ 'ਚ ਕਿਹੜੇ ਕਿਹੜੇ ਕੰਮ ਨੇਗੇ ਔਰ ਕਿਹੜੇ ਕੰਮ ਅਧੂਰੇ ਪਏ ਨੇ, ਉਹਨਾਂ ਸਾਰਿਆਂ ਕੰਮਾਂ ਨੂੰ ਤੁਰੰਤ ਪੂਰਾ ਕੀਤਾ ਜਾਵੇ।
ਜੀ।
ਸੋ ਬਿਲਕੁਲ ਵਾਰ ਫੁਟਿੰਗ ਦੇ ਉੱਤੇ ਬੜੀ ਤੇਜ਼ੀ ਦੇ ਨਾਲ, ਜਿਹਨੂੰ ਮੈਂ ਕਹਿ ਸਕਦਾ ਗਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਕੰਮ ਕਰਨਗੇ ਔਰ ਸਾਡੇ ਸਾਰੇ ਵਿਧਾਇਕ ਸਾਹਿਬਾਨ ਨੂੰ, ਸਾਰੇ ਮੰਤਰੀ ਸਾਹਿਬਾਨ ਨੂੰ ਜਿਹੜਾ ਇਹੀ ਆਦੇਸ਼ ਹੋਇਆਗਾ ਕਿ ਸਾਰੇ ਜਾਣੇ ਤੇਜ਼ੀ ਨਾਲ ਜਿੱਥੇ ਵੀ ਕਿਤੇ ਕੋਈ ਵਿਕਾਸ ਕਾਰਜ ਰਹਿੰਦਾ ਗਾ, ਉਹਨੂੰ ਪੂਰਾ ਕੀਤਾ ਜਾਵੇ।
2027 ਨੂੰ ਲੈ ਕੇ ਕੀ ਕੀ ਤਿਆਰੀਆਂ ਚੱਲ ਰਹੀਆਂ ਨੇ ਪਾਰਟੀ ਦੀਆਂ?
ਦੇਖੋ, 2027 ਹਜੇ ਬਹੁਤ ਦੂਰ ਆ, ਪਰ ਲੇਕਿਨ ਹਜੇ ਤਾਂ ਜੋ ਜਨਾਦੇਸ਼ 2022 'ਚ ਦਿੱਤਾ ਸੀਗਾ, ਜੋ ਵਾਅਦੇ ਕੀਤੇ ਸੀ, ਉਹਨਾਂ ਤੇ ਕੰਮ ਕਰਨ ਦੀ ਲੋੜ ਆ। ਅਸੀਂ ਬਹੁਤ ਸਾਰੇ ਕੀਤੇ ਨੇਗੇ ਔਰ ਬਹੁਤ ਸਾਰੇ ਅਧੂਰੇ ਵੀ ਨੇ, ਉਹ ਸਾਰੇ ਅਸੀਂ ਬੜੀ ਜਲਦ ਪੂਰੇ ਕਰਾਂਗੇ।
ਇੱਕ 1100 ਵਾਲੀ ਸੀ ਜਿਹੜੀ ਸਕੀਮ, ਉਹ ਜਲਦ ਲਾਗੂ ਹੋਣ ਜਾ ਰਹੀ ਹੈ?
ਬਿਲਕੁਲ ਬਿਲਕੁਲ ਜੀ, ਪੰਜ ਗਰੰਟੀਆਂ ਸੀ, ਚਾਰ ਗਰੰਟੀਆਂ ਪੂਰੀਆਂ ਹੋਈਆਂ ਨੇ। ਜੇ ਮੈਂ ਗੱਲ ਕਰਾਂ ਛਾਜਲੀ ਸਕੂਲ ਤਾਂ ਸਕੂਲ ਆਫ ਐਮੀਨੈਂਸ ਬਣ ਗਿਆ।
ਹਾਂਜੀ ਹਾਂਜੀ।
ਠੀਕ ਆ, ਸੋ ਸਕੂਲ ਆਫ ਐਮੀਨੈਂਸ ਬਣਾਉਣ ਦਾ ਸਾਡਾ ਵਾਅਦਾ ਸੀ, ਅਸੀਂ ਪੂਰਾ ਕੀਤਾ ਗਾ। ਸੋ ਸਟੇਡੀਅਮ ਬਣਾਉਣ ਦੇ ਵਾਅਦੇ ਸੀ, ਕੁਝ ਵਾਅਦੇ ਅਧੂਰੇ ਵੀ ਪਏ ਨੇ, ਕੁਝ ਪੂਰੇ ਵੀ ਹੋ ਚੁੱਕੇ ਨੇ। ਸੋ ਜਿਹੜੇ ਪੂਰੇ ਹੋ ਚੁੱਕੇ, ਉਹਨਾਂ ਲਈ ਸਾਰੀ ਸੰਗਤ ਨੂੰ ਮੁਬਾਰਕਬਾਦ, ਜਿਹੜੇ ਅਧੂਰੇ ਪਏ ਨੇ ਉਹ ਅਸੀਂ ਪੂਰੇ ਕਰਾਂਗੇ।
ਠੀਕ ਹੈ।
ਇੱਕ ਪ੍ਰੈਸ ਕਲੱਬ ਦੇ ਲਈ ਕੋਈ ਗ੍ਰਾਂਟ ਜਾਰੀ ਕਰੋਗੇ ਜੀ?
ਛਾਜਲੀ ਦੇ ਵਿੱਚ ਪ੍ਰੈਸ ਕਲੱਬ ਦੀ ਜ਼ਰੂਰ ਹੈਗੀ ਹੈ ਜੀ, ਇਹਦੇ ਵਾਸਤੇ ਜਗ੍ਹਾ ਦਾ ਜੀ।
ਜੇ ਤੁਸੀਂ ਪ੍ਰੈਸ ਕਲੱਬ ਦੀ ਸਥਾਪਨਾ ਕਰ ਲਓ, ਜਗ੍ਹਾ ਲੈ ਲਓ ਸਰਪੰਚ ਸਾਹਿਬਾਨ ਨਾਲ, ਜਿਹੜੀ ਵੀ ਤੁਹਾਨੂੰ ਸਰਕਾਰ ਜਗ੍ਹਾ ਦਿੰਦੀ ਹੈ, ਤਾਂ ਬਿਲਕੁਲ ਮੈਂ ਤੁਹਾਡੇ ਨਾਲ ਖੜਾਂਗਾ।
ਜੀ। Thank you so much.
ਵਧੀਆ, ਤੁਸੀਂ ਬਹੁਤ।